ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪਾਰਟੀ ਦੇ ਅਧੀਨ ਪੈਂਦੇ ਪਿੰਡ ਦੁਬਲੀ ਵਿਖੇ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂਆਂ ਅਤੇ ਬੀਬੀਆਂ ਦੇ ਵੱਲੋਂ ਇਕੱਤਰ ਹੋ ਕੇ ਚੌਕ ਦੇ ਵਿੱਚ ਭਗਵੰਤ ਮਾਨ ਸਰਕਾਰ ਦਾ ਪੁਤਲਾ ਸਾੜਿਆ ਗਿਆ ਅਤੇ ਭਗਵੰਤ ਮਾਨ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਹੈ। ਇਸ ਉਪਰੰਤ ਗੱਲਬਾਤ ਕਰਦੇ ਹੋਏ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਸੁਖਦੇਵ ਸਿੰਘ ਦੁਬਲੀ ਅਤੇ ਜ਼ਿਲ੍ਹਾ ਪ੍ਰਧਾਨ ਬੀਬੀ ਬਲਵਿੰਦਰ ਕੌਰ ਨੇ ਦੱਸਿਆ ਕਿ ਭਗਵੰਤ ਮਾਨ ਸਰਕਾਰ ਨੇ ਸ਼ਾਂਤਮਈ ਤਰੀਕੇ ਦੇ ਨਾਲ ਰੋਸ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਦੇ ਅੰਦੋਲਨ ਨੂੰ ਤਹਿਸ ਨਹਿਸ ਕਰਕੇ ਆਪਣਾ ਜੋ ਰਵੱਈਆ ਕਿਸਾਨਾਂ ਪ੍ਰਤੀ ਵਿਖਾਇਆ ਹੈ, ਉਸ ਦੇ ਨਾਲ ਪੂਰੇ ਦੇਸ਼ ਦੇ ਕਿਸਾਨਾਂ ਦੇ ਵਿੱਚ ਕਾਫੀ ਰੋਸ ਹੈ। ਇਸ ਦੇ ਨਾਲ ਉਹਨਾਂ ਨੇ ਹੋਰ ਕੀ ਕੁਝ ਕਿਹਾ, ਜ਼ਰਾ ਤੁਸੀਂ ਵੀ ਸੁਣੋ।
ਪ੍ਰਧਾਨ ਜੀ, ਕਿਹੜੇ ਮਸਲੇ ਲੈ ਕੇ ਪੁਤਲਾ ਜਿਹੜਾ ਸਾੜਿਆ ਜਾ ਰਿਹਾ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੇਵਾਦਾਰ ਵਲਟੋਹਾ ਤੋਂ ਜ਼ੋਨ ਤੋਂ ਸਕੱਤਰ ਸ- ਸੁਖਦੇਵ ਸਿੰਘ ਦੁੱਬਲੀ ਬੋਲ ਰਿਹਾ। ਭਾਜੀ, ਗੱਲ ਇਸ ਤਰ੍ਹਾਂ ਵਾ ਵੀ ਠੀਕ ਹੀ ਆਂਦੇ ਹੁੰਦੇ ਆ ਵੀ ਜਿਹੜੇ ਯੋਧੇ ਹੁੰਦੇ ਆ ਨਾ, ਜਿਹੜੇ ਇਸ ਦੇਸ਼ ਭਗਤ ਹੁੰਦੇ ਆ, ਉਹਨਾਂ ਦੀ ਸੋਚ ਜਿਹੜੀ ਆ ਆਪਣੇ ਤੋਂ ਬਹੁਤ ਵੱਡੀ ਹੁੰਦੀ ਆ, ਕਿਉਂਕਿ ਆਪਣੀ ਸੋਚ ਜਿੱਥੇ ਜਾ ਕੇ ਖਤਮ ਹੁੰਦੀ ਆ, ਉਹਨਾਂ ਦੀ ਉੱਥੇ ਜਾ ਕੇ ਸ਼ੁਰੂ ਹੁੰਦੀ ਆ। ਮੈਂ ਗੱਲ ਕਰਨ ਲੱਗਾ ਦੀਪ ਸਿੱਧੂ ਦੀ। ਦੀਪ ਸਿੱਧੂ ਨੇ ਅੱਜ ਤੋਂ ਪੰਜ ਸਾਲ ਪਹਿਲਾਂ, ਚਾਰ ਸਾਲ ਦੇ ਇਲੈਕਸ਼ਨ ਹੋਣ ਤੋਂ ਪਹਿਲਾਂ ਇਹ ਗੱਲ ਕਹੀ ਸੀ। ਇਹਨੂੰ ਪੱਤਰਕਾਰ ਨੇ ਸਵਾਲ ਕੀਤਾ ਇਹ ਵੀ ਭਗ- ਭਗਵੰਤ ਮਾਨ ਜਿਹੜਾ ਵਾ ਇਹ ਕਿਸ ਤਰ੍ਹਾਂ ਪੰਜਾਬ ਵਾਸਤੇ ਰਹੂਗਾ। ਉਸ ਟਾਈਮ ਤੇ ਉਹਨੇ ਕਿਹਾ ਸੀਗਾ ਅਹ ਦੀਪ ਸਿੱਧੂ ਨੇ ਵੀ ਪੰਜਾਬ ਦਾ ਹੁੰਦਾ ਸੀ ਇਹ ਕਿਸੇ ਟਾਈਮ ਤੇ, ਪਰ ਅੱਜ ਇਸ ਟਾਈਮ ਤੇ ਭਾਜਪਾ ਦੇ ਨਾਲ ਇਹ ਘਿਓ ਖੀਰੀ ਹੋਇਆ ਪਿਆ ਵਾ। ਉਹ ਇਹਨੇ ਉੱਥੇ ਸੱਚ ਕਰਤਾ ਵਾ। ਉੱਨੀ ਤਰੀਕ ਨੂੰ ਰਾਤ ਨੂੰ ਸਾਡੇ ਕੈਂਪਾਂ ਤੇ ਹਮਲਾ ਕਰਕੇ ਸ਼ਰਾਬੀ ਬੰਦੇ ਨੇ, ਪਤਾ ਨਹੀਂ ਇਹਦੀ ਸੁਰਤ ਹੈਗੀ ਕਿ ਨਹੀਂ ਹੈਗੀ, ਇਹਨੇ ਸਾਡੇ ਕੈਂਪਾਂ ਤੇ ਹਮਲਾ ਕਰਾਇਆ। ਪ੍ਰਸ਼ਾਸਨ ਨੇ ਉੱਥੇ ਇੰਨੀ ਗੁੰਡਾਗਰਦੀ ਕੀਤੀ, ਲਾਗੇ ਲਾਗੇ ਪਿੰਡਾਂ ਵਾਲਿਆਂ ਨੇ ਇੰਨੀ ਗੁੰਡਾਗਰਦੀ ਕੀਤੀ ਕਿ ਜੋ ਉੱਥੇ ਸਾਡਾ ਸਮਾਨ ਸੀਗਾ, ਲੰਗਰ ਦਾ ਸਮਾਨ ਸੀ, ਪੱਖੇ ਹੀ, ਕੂਲਰ ਸੀਗੇ, ਏਸੀ ਸੀਗੇ, ਸਭ ਲਾਹ ਕੇ ਲੈ ਗਏ ਆ। ਉਹ ਘਨੌਰ ਦਾ ਜਿਹੜਾ ਐਮਐਲਏ ਆ, ਉਹਦੇ ਘਰੋਂ ਤੇ ਸੱਤ ਟਰਾਲੀਆਂ, ਦੋ ਤਿੰਨ ਟਰੈਕਟਰ ਉਹਦੇ ਘਰੋਂ ਬਰਾਮਦ ਹੋਏ ਆ। ਇਸ ਤਰ੍ਹਾਂ ਕਿਸੇ ਦੀ ਟਰਾਲੀ ਨਹੀਂ ਲੱਭਣ ਡਈ, ਕਿਸੇ ਦਾ ਟਰੈਕਟਰ ਨਹੀਂ ਲੱਭਣ ਡਿਆ। ਅਸੀਂ ਇਹਨੂੰ ਪੁੱਛਣਾ ਚਾਹੁੰਦੇ ਆ ਵੀ ਤੂੰ ਮੁੱਖ ਮੰਤਰੀ ਦੇ ਬਣ ਗਿਆ, ਪਰ ਤੈਨੂੰ ਇੰਨਾ ਨੀ ਗਾ ਪਤਾ ਵੀ ਪਿੱਛਾ ਦਾ ਇਤਿਹਾਸ ਵੇਖ ਲੈਨੋ, ਜਦੋਂ ਲੋਕ ਯੋਧੇ ਪਿੱਛੇ ਲੜਦੇ ਹੁੰਦੇ ਸੀ ਨਾ, ਉਹ ਰਾਤ ਨੂੰ ਸੀਜ਼ਫਾਇਰ ਕਰਕੇ ਤੇ ਜਿਹੜੀ ਜੰਗ ਆ ਉਹ ਬੰਦ ਕਰ ਦਿੰਦੇ ਹੁੰਦੇ ਸੀ। ਤੇ ਤੂੰ ਤੇਰਾ ਬੇੜਾ ਗਰਕ ਜੇ, ਤੇਰੀ ਸੁਰਤ ਹੀ ਨਹੀਂ ਕੰਮ ਕਰਦੀ ਵੀ ਤੂੰ ਇਹੋ ਸੋਚ ਲੈਨੋ, ਕਿਤੇ ਇਤਿਹਾਸ ਪੜ੍ਹਿਆ ਹੁੰਦਾ ਤੇ ਤੂੰ ਇਹੋ ਸੋਚ ਲੈਨੋ ਵੀ ਰਾਤ ਨੂੰ ਨਹੀਂ ਆ, ਦਿਨੇ ਚੜ੍ਹਾਈ ਕਰ ਲੈਨੋ, ਦਿਨੇ ਸਾਡੇ ਬੰਦਿਆਂ ਨੂੰ ਭੇਜ ਦੇਨੋ ਉਤਰਾ ਹੀ, ਕਿਉਂਕਿ ਸਰਕਾਰ ਵੱਡੀ ਆ, ਅਸੀਂ ਇਹ ਮੰਨਦੇ ਆ ਸਰਕਾਰ ਕੋਲ ਸਾਰਾ ਤੰਤਰ ਯੰਤਰ ਹੈਗਾ ਵਾ, ਸਰਕਾਰ ਜਦੋਂ ਮਰਜ਼ੀ ਸਾਨੂੰ ਉਠਾ ਸਕਦੀ ਡਾਂਗਾ ਮਾਰ ਕੇ, ਇਹ ਗੱਲ ਸ- ਤੈਅ ਸੀਗੀ। ਪਰ ਸਾਡੀ ਜਿੱਤ ਹੋਈ ਆ, ਸਾਡੀ ਹਾਰ ਨਹੀਂ ਹੋਈ। ਅਸੀਂ ਉਦੋਂ ਦੇ ਹੀ ਪਿੰਡਾਂ ਦੇ ਵਿੱਚ ਉੱਨੀ ਤਰੀਕ ਤੋਂ ਲੈ ਕੇ ਸਾਰੇ ਪਿੰਡਾਂ ਦੇ ਪਿੰਡਾਂ ਦੇ ਵਿੱਚ ਪੁਤਲੇ ਇਸ ਤਰ੍ਹਾਂ ਫੂਕ ਫੂਕ ਕੇ ਸਾਰੇ ਪਿੰਡਾਂ ਦੇ ਵਿੱਚ ਇੰਨਾ ਉਤਸ਼ਾਹ ਵਾ ਵੀ ਇੰਨਾ ਉਤਸ਼ਾਹ ਵਾ ਵੀ ਉਹ ਆਂਦੇ ਆ ਵੀ ਇੰਨਾ ਗੁੱਸਾ ਵਾ ਵੀ ਜਦੋਂ ਵੀ ਤੋਂ ਆਰਡਰ ਆਊਗਾ, ਮੀਟਿੰਗਾਂ ਸਾਡੀਆਂ ਚੱਲਣ ਡਈਆਂ ਵਾ, ਸੂਬੇ ਦੀਆਂ ਵੀ, ਚੱਲ- ਜ਼ਿਲ੍ਹੇ ਦੀਆਂ ਵੀ ਤੇ ਉੱਪਰ ਵੀ ਫ- ਦੋ ਫੋਰਮਾਂ ਦੀਆਂ ਮੀਟਿੰਗਾਂ ਚੱਲਣ ਡਈਆਂ। ਜੋ ਵੀ ਫੈਸਲਾ ਆਊਗਾ, ਭਾਵੇਂ ਪੰਜਾਬ ਬੰਦ ਕਰਨਾ ਪਵੇ, ਭਾਵੇਂ ਰੇਲਾਂ ਬੰਦ ਕਰਨੀਆਂ ਪੈਣ, ਬੱਸਾਂ ਬੰਦ ਕਰਨੀਆਂ ਪੈਣ, ਰੋਡ ਬੰਦ ਕਰਨੇ ਪੈਣ, ਅਸੀਂ ਉਹ ਸਾਰੇ ਕਰਕੇ ਤੇ ਸਾਈ ਆਪਣੇ ਆਗੂ ਜਿਹੜੇ ਗ੍ਰਿਫਤਾਰ ਕੀਤੇ ਸਾਡੇ, ਉਹ ਵੀ ਬਾਹਰ ਕਢਾਵਾਂਗੇ ਤੇ ਇਹ ਤੋਂ ਨੱਕ ਨਾਲ ਲੀਕਾਂ ਵੀ ਕਢਾਵਾਂਗੇ। ਇਹਨੂੰ ਦੱਸਾਂਗੇ ਭਗਵੰਤ ਮਾਨ ਨੂੰ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਜਿਸ ਤਰ੍ਹਾਂ ਭਾਜਪਾ ਦਾ ਹਾਲ ਹੋਇਆ ਸੀ ਨਾ, ਇਹਨੂੰ ਪਿੰਡਾਂ ਦੇ ਵਿੱਚ ਇਹਨੂੰ ਵੜਨ ਨਹੀਂ ਦਿਆਂਗੇ। ਵਾਹਿਗੁਰੂ।
ਕੀ ਨਾ ਭੈਣ ਜੀ ਆਪਣਾ?
ਬਲਜਿੰਦਰ ਕੌਰ, ਜ਼ਿਲ੍ਹਾ ਪ੍ਰਧਾਨ।
ਤੇ ਕੀ ਮਸਲਾ ਕੀ ਜਿਹੜਾ ਪੁਤਲਾ ਸਾੜਿਆ ਜਾ ਰਿਹਾ ਤੁਹਾਡੇ ਦਾ?
ਮਸਲਾ ਵੀਰ ਜੀ, ਤੁਸੀਂ ਜਾਣਦੇ ਹੋ ਖਨੌਰੀ ਬਾਰਡਰ ਦੇ ਸਾਡੇ ਮਾਨਯੋਗ ਭਰਾ ਜਿਹੜੇ ਪਿਛਲੇ ਕਈ ਸਾਲਾਂ ਤੋਂ ਮੈਂ ਕਹਿ ਸਕਦੀ ਕਿ ਉੱਥੇ ਬੈਠੇ ਸੀਗੇ, ਜਿਹਦੀਆਂ ਮੀਟਿੰਗਾਂ ਲਗਭਗ ਲੱਗਦੀਆਂ ਰਹਿੰਦੀਆਂ ਸੀਗੀਆਂ, ਕੋਈ ਮਹੀਨੇ ਬਾਅਦ ਲੱਗ ਗਈ, ਹਫ਼ਤੇ ਬਾਅਦ ਲੱਗ ਗਈ। ਤੇ ਆਪ ਜੀ ਜਾਣਦੇ ਹੋ ਕਿ ਜਿਹੜੀ ਮੀਟਿੰਗ ਅਟੈਂਡ ਕਰਦੇ ਹੋਏ ਮੇਰੇ ਮਾਨਯੋਗ ਡੱਲੇਵਾਲ ਵੀਰ ਜੀ, ਜਗਜੀਤ ਸਿੰਘ ਡੱਲੇਵਾਲ, ਜੋ ਕਿ ਮਰਨ ਵਰਤ ਤੇ ਬੈਠੇ ਸੀ, ਉਹਨਾਂ ਦੀ ਮਾਨਯੋਗ ਜੋ ਵੀ ਪਾਰਟੀ, ਸਾਰੀਆਂ ਸਿੱਖ ਜਥੇਬੰਦੀਆਂ ਦੇ ਮੈਂਬਰ ਜਿਹੜੇ ਉਹਨਾਂ ਨਾਲ ਮੀਟਿੰਗ ਜਿਹੜੀ ਸਰਕਾਰ ਦੀ ਹੋਈ, ਮੀਟਿੰਗ ਅਟੈਂਡ ਕਰਨ ਤੋਂ ਬਾਅਦ ਉਹਨਾਂ ਨੂੰ ਬਿਨਾਂ ਦੱਸੇ ਉਹਨਾਂ ਨੂੰ ਹਿਰਾਸਤ ਵਿੱਚ ਲੈ ਲੈਣਾ, ਬਿਨਾਂ ਇਨਫੋਰਮ ਕੀਤਿਆਂ ਰਿ- ਹਿਰਾਸਤ ਵਿੱਚ ਲੈ ਲੈਣਾ, ਸਾਡੀਆਂ ਸਿੱਖ ਬੀਬੀਆਂ ਜਿਹੜੀ ਕਿ ਚੌਦਾਂ ਪੰਦਰਾਂ ਦੇ ਕਰੀਬ, ਉਹਨਾਂ ਨੂੰ ਹਿਰਾਸਤ ਵਿੱਚ ਲੈ ਲੈਣਾ, ਬੱਚਿਆਂ ਨੂੰ ਹਿਰਾਸਤ ਵਿੱਚ ਲੈ ਲੈਣਾ, ਇਸ ਤੋਂ ਮੰਦਭਾਗੀ ਵੀਰ ਜੀ ਕਿਹੜੀ ਗੱਲ ਹੋ ਸਕਦੀ ਆ? ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹੋਏ, ਕਿਉਂਕਿ ਸਾਡੇ ਜਿਹੜੇ ਸਿੱਖ ਕਿਸਾਨ ਵੀਰ ਆ, ਆਪਣੇ ਹੱਕਾਂ ਲਈ, ਆਪਣੇ ਹੱਕਾਂ ਲਈ ਹੱਕ ਮੰਗਣ ਲਈ ਜਿਹੜੇ ਉੱਥੇ ਬੈਠੇ ਆ, ਨਾ ਕਿ ਕਿਸੇ ਨਾਲ ਕੋਈ ਬੇਨਜਾਇਜ਼ ਕਰਨ ਦੇ ਲਈ ਬੈਠੇ ਆ, ਕਿਉਂਕਿ ਸਾਨੂੰ ਬਣਦਾ ਜੋ ਹੱਕ ਆ ਸਰਕਾਰ ਨਹੀਂ ਦੇ ਰਹੀ।
ਇੱਕ ਮਿੰਟ।
ਜੇਕਰ ਇਹ ਫਸਲਾਂ ਦੀ ਗੱਲ ਕੀਤੀ ਜਾਵੇ, ਕਿਸਾਨੀ ਦੀ ਗੱਲ ਕੀਤੀ ਜਾਵੇ, ਜਵਾਨੀ ਦੀ ਗੱਲ ਕੀਤੀ ਜਾਵੇ, ਕਿਸੇ ਵੀ ਫੀਲਡ ਵਿੱਚ ਝਾਤੀ ਮਾਰ ਲਈਏ, ਸਾਨੂੰ ਆਪਣੇ ਬਣਦੇ ਹੱਕ ਜਿਹੜੇ ਉਹ ਨਹੀਂ ਮਿਲ ਰਹੇ। ਔਰ ਆਪਣੇ ਹੱਕਾਂ ਦੀ ਰਾਖੀ ਕਰਨ ਲਈ, ਆਪਣੇ ਹੱਕ ਜਿਹੜੇ ਉਹ ਲੈਣ ਲਈ ਸਾਡੇ ਜਿਹੜੇ ਆ ਕਿਸਾਨ ਵੀਰ ਜਿਹੜੇ ਉਹ ਬੈਠੇ ਆ ਅਹ ਖਨੌਰੀ ਬਾਰਡਰ ਤੇ, ਔਰ ਉਹਨਾਂ ਦਾ ਉੱਥੋਂ ਉਹਨਾਂ ਨੂੰ ਉਠਾਉਣ ਦੇ ਲਈ ਬਿਨਾਂ ਦੱਸੇ ਹਿਰਾਸਤ ਵਿੱਚ ਲੈਣ ਤੋਂ ਬਾਅਦ ਸਭ ਤੋਂ ਦੁੱਖ ਵਾਲੀ ਗੱਲ ਇਹ ਆ ਕਿ ਜਿਹੜੇ ਉਹਨਾਂ ਨੇ ਇੱਕ ਆਲਣਾ ਬਣਾਇਆ ਸੀ, ਆਪਣਾ ਘਰ ਬਣਾਇਆ ਸੀ ਜਿਸ ਵਿੱਚ ਉਹ ਰਹਿੰਦੇ ਸੀ ਜਾ ਕੇ, ਉਹਨਾਂ ਨੂੰ ਇਸ ਤਰੀਕੇ ਨਾਲ ਢਾਉਣ ਦੀ ਕੋਸ਼ਿਸ਼ ਕੀਤੀ ਕਿ ਕੋਈ ਬੱਚ- ਛੋਟੇ ਤੋਂ ਛੋਟਾ ਬੱਚਾ ਵੀ ਇਸ ਚੀਜ਼ ਨੂੰ ਵੇਖੂਗਾ ਤੇ ਠੀਕ ਉਹਦੇ ਵਿੱਚ ਦਰਦ ਜਿਹੜਾ ਵਾ ਆਊਗਾ ਕਿ ਹਾਂ, ਇਹ ਕਿਸ ਤਰੀਕੇ ਨਾਲ ਉਹਨਾਂ ਦੇ ਆਲਣੇ ਢਾਉਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਗਈ ਆ। ਇਸ ਚੀਜ਼ ਦਾ ਵਿਰੋਧ ਕਰਦੇ ਹੋਏ ਅਸੀਂ ਦੁਬਲੀ ਵਾਸੀ, ਇਹ ਸਾਰਾ ਇਲਾਕਾ ਮਿਲ ਕਰਕੇ ਤੇ ਇਸ ਚੀਜ਼ ਦਾ ਵਿਰੋਧ ਕਰਦੇ ਪਏ ਆ ਸਰਕਾਰ ਦਾ।